ਨੂੰ ਹੈਪੀ ਹੋਲੀ। ਆ ਬਾਹਾਂ ਬੂਹਾਂ ਤੇ ਹੋਇਆ ਇਹ, ਆ ਦੇਖ, ਟਫ ਹੈ, ਪੂਰਾ ਟਫ ਹੈ ਇਹ। ਕਿਹੜੇ ਆਪਣੇ ਦੋਸਤ ਕਮੈਂਟ ਕਰਿਆ ਕਰਨਗੇ ਤੇ ਮੈਂ ਉਹਨਾਂ ਦੇ ਨਾਂ ਜ਼ਰੂਰ ਬੋਲਿਆ ਕਰੂੰਗਾ। ਹਾਂਜੀ ਦੋਸਤੋ, ਕੱਲ੍ਹ ਆਪਾਂ ਟਰਾਲੀ ਧੋਤੀ ਸੀ ਨਾ ਉਹਦੇ ਨਾਲ, ਢੋਲ ਨਾਲ, ਤੇ ਇਹਦੇ ਥੱਲੇ ਉਹ ਤੁਸੀਂ ਦੇਖੀ ਜਾਂਦੇ ਹੋ ਨਾ ਕਿਤੇ ਕਿਤੇ ਉਹ ਜਰ ਜੀ ਆ, ਉਹ ਲਾਲ ਜੀ ਆ, ਉਹ ਦੇਖ ਆਹਾ ਇਹਦੇ ਥੱਲੇ ਹੈ ਨਾ, ਤੇ ਕਿਤੇ ਆ ਨਿਸ਼ਾਨ ਆ ਗਾਡਰਾਂ ਦੇ ਜਾਂ ਊਂ ਵੀ ਸਾਰੇ ਕਿਤੇ। ਪਹਿਲਾਂ ਮੈਂ ਇਹਦੇ ਮਾਰਿਆ ਸੀ ਕਾਲਾ ਕੰਪਾਊਂਡ ਮਾਰਿਆ ਸੀ, ਹੁਣ ਵੀ ਕਾਲਾ ਕੰਪਾਊਂਡ ਮਾਰਦੇ ਆ, ਥੋੜ੍ਹਾ ਸੰਘਣਾ ਮਾਰ ਦਾਂਗੇ ਤੇ ਤੇ ਫਿਰ ਖਰਾਬ ਨਹੀਂ ਹੁੰਦੀ ਇਹ ਥੱਲੋਂ ਵੀ। ਨਹੀਂ ਉਹ ਕੰਮ ਹੋ ਜਾਂਦਾ ਗਾ, ਉੱਤੋਂ ਚੋਪੜੀ ਵਿੱਚੋਂ ਭਰਿਆੜ, ਥੱਲੋਂ ਮੋਰੇ ਨਿਕਲਣ ਲੱਗ ਜਾਂਦੇ ਕਾਕਾ। ਤੇ ਹੁਣ ਜੇ ਇਹਦੀ ਸੰਭਾਲ ਕਰਾਂਗੇ, ਤਿੰਨ ਚਾਰ ਸਾਲ ਹੋ ਗਏ ਖੈਰ, ਪਹਿਲਾਂ ਕਰਿਆ ਸੀਗਾ ਉਦੋਂ, ਤੇ ਦੋ ਤਿੰਨ ਸਾਲ ਹੁਣ ਕੱਢ ਜੂਗਾ, ਚੱਲ ਮਾਰ ਦਿੰਦੇ, ਚੰਗਾ ਸਿਆਲ ਚ ਨੇ ਹੁਣ ਧੁੰਦ ਪਊਗੀ, ਤੇਲ ਪਿਆ ਕਰੂਗੀ, ਤੇ ਚੰਗੀ ਇਹਨੇ ਧੋਤੀ ਸੀਗੀ ਹੈ ਨਾ, ਤੇ ਇਸ ਕਰਕੇ ਕੰਪਾਊਂਡ ਮਾਰਨਾ ਜ਼ਰੂਰੀ ਹੈ ਥੱਲੇ। ਵਿੱਚੋਂ ਤੇ ਬਾਹਰੋਂ ਤਾਂ ਸਾਫ਼ ਹੈਗਾ ਰੰਗ, ਉਹ ਇੰਨਾ ਹੈ ਨਹੀਂ ਖਰਾ, ਤੇ ਥੱਲੇ ਥੋੜ੍ਹਾ ਘੱਟ ਸੀਗਾ ਯਾਰ, ਇਸ ਕਰਕੇ ਇੱਥੇ ਮਾਰਦੇ ਹਾਂ ਬੰਦੇ। ਬਣੇ ਰਹੋ ਨਾਲ ਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਣੇ ਰਹੋ ਨਾਲ ਨਾਲ। ਆ ਪਿਆ ਸਮਾਨ ਆਪਣਾ, ਆ ਇੱਕ ਲੀਟਰ ਲਿਆਂਦਾ ਮੈਂ ਕਾਲਾ ਕੰਪਾਊਂਡ, ਤੇ ਆਹ ਪਈ ਟਿੰਡ ਫੜੀ, ਉਹ ਗੇਟਾਂ ਵਾਲਿਆਂ ਚੋਂ ਬਚਿਆ ਸੀ ਉਹ ਉਹ ਤਾਰਪੀਨ ਜਾ ਰੰਗ ਤਾਂ ਕੱਲ੍ਹ ਲਿਆਂਦਾ ਤੂੰ ਦੇਖੇ ਹੋਊ। ਤੇ ਪੀ ਕੇ ਕੌਫੀ ਤੇ ਬਣਾਉਣੇ ਆ ਇਹਦੀ ਟੋਪੀ, ਕਰਦੇ ਆ ਰੰਗ। ਇੱਥੇ ਚਿੜੀਆਂ ਜਿਹੀਆਂ ਫਿਰਦੀਆਂ, ਮੈਂ ਤੁਹਾਨੂੰ ਦਿਖਾਵਾਂ, ਖੜ੍ਹ ਜਾ। ਇਹ ਆ ਬੈਠੀਆਂ ਕੰਧ ਤੇ ਨਾ, ਇਹ ਆ ਬੈਠੀਆਂ। ਇਹਨਾਂ ਨੇ ਕੱਲ੍ਹ ਨਾ ਪੰਡ ਦੇ ਵਿੱਚੋਂ ਨਰਮਾ ਦੇ ਖਿਲਾਰਿਆ, ਦੇਖ ਨਰਮਾ ਦੇਖ ਖਿਲਾਰਿਆ ਕਿਵੇਂ ਬਾਂਦਰਾਂ ਨੇ ਗਾਹ ਪਾਇਆ ਹੁੰਦਾ। ਇਹ ਨਰਮਾ ਕਿਉਂ ਖਿਲਾਰਿਆ? ਇਹਦੇ ਵਿੱਚੋਂ ਸੁੰਡੀਆਂ ਖਾਂਦੀਆਂ ਸੀਗੀਆਂ। ਆਹ ਸੁਹਾਗੀ ਦੇ ਦੋ ਕਿਹੜੀ ਮੈਂ ਉੱਥੇ ਮਾਰੀ ਜਾਵੇਂ ਜਾਂ ਖਿੱਚ ਕੇ। ਆਹ ਇਹਦੇ ਯਕੀਨ ਨਾ ਕਰੋ, ਜੇ ਤੇ ਕਰ ਲਓਗੇ ਅੱਗੋਂ ਕਿੱਥੋਂ ਉਹਨੇ ਕੰਟਰੋਲ ਕਰੀ ਹੈ ਡਿਸਟ੍ਰੀਬਿਊਟਰ ਚੋਂ, ਹੋ ਸਕਦਾ ਵਾਲ ਇੱਧਰ ਉੱਧਰ ਹੋ ਜਾਣ, ਤੇਲ ਛੱਡ ਜਾਣ ਤੇ ਆਹ ਬੰਦੇ ਦੇ ਉੱਤੇ ਤੇ ਬੰਦਾ, ਇਹ ਬੰਦੇ ਦੇ ਉੱਤੇ ਤੇ ਬੰਦਾ ਤਾਂ ਆਹ। ਇਸ ਕਰਕੇ ਆਹ ਲਾਈ ਹੈ ਕਿ ਟਰਾਲੀ ਨਾ ਆਵੇ। ਹਾਂ ਹਾਂ ਆਹ ਸੁਹਾਗੀ ਲਾਈ ਹੈ, ਮਾੜੀ ਮੋਟੀ ਸਪੋਰਟ ਜ਼ਰੂਰੀ ਹੈ। ਤੇ ਆ ਜਾਓ ਮੂੰਗਫਲੀ ਨਾਲ ਚਾਹ ਪੀ ਲਓ।
ਆਲੂ ਵਾਲੇ ਪਕੌੜੇ ਖਵਾ ਦੇ। ਆ ਤੇਲ ਦਾ ਭਰਿਆ ਹੋਣਾ ਇੰਨਾ ਹਨਾ, ਜੇ ਤੂੰ ਕੋਈ ਮੋਰੀ ਮਾਰੀ ਹੋ ਜੇ ਟਰਾਲੀ ਥੱਲੇ ਲੱਗਦੇ ਨੇ ਮਾਰਦੇ ਆ, ਖਾਸਾ ਟਾਈਮ ਲੱਗ ਜੂ ਇਹ ਤੇ, ਖਾਸਾ ਟਾਈਮ ਲੱਗਦਾ ਸ਼ਰਾਬੀ ਹੋਣ ਤੇ, ਉਹ ਕੰਮ ਹੋ ਜੂ। ਇੱਥੋਂ ਇਸ ਕੋਲੋਂ ਤਾਂ ਬੇਕਾਰ ਹੀ ਹੈ ਨਾ। ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਭਾਈ, ਕੰਪਾਊਂਡ ਹਮੇਸ਼ਾ ਨਾ ਜੰਮਿਆ ਹੁੰਦਾ ਹੁੰਦਾ ਸਿਆਲ 'ਚ ਤਾਂ ਜ਼ਿਆਦਾਤਰ। ਇਹਨੂੰ ਤੂੰ ਤੱਤੇ ਪਾਣੀ 'ਚ ਧਰ ਲਓ ਐਂ, ਘੱਟੋ ਘੱਟ ਸੱਤ ਅੱਠ ਮਿੰਟ ਧਰ ਲਓ ਪੂਰੇ ਤੱਤੇ ਪਾਣੀ 'ਚ, ਤੇ ਪਾਣੀ ਵਿੱਚ ਨਾ ਪੈਣ ਦਿਓ ਖਰਾ। ਤੱਤੇ ਪਾਣੀ 'ਚ ਧਰੋਗੇ ਤੇ ਪਤਲਾ ਹੋ ਜੂਗਾ ਉਹ ਇਹ। ਐ ਮੈਂ ਤੱਤੇ ਪਾਣੀ 'ਚ ਧਰਿਆ ਇਹਨੂੰ, ਤੇ ਡੱਕਾ ਜਿਹਾ ਮਾਰੀ ਜਾਇਓ, ਹਿਲਾ ਕੇ ਦੇਖ ਲਿਓ, ਥੱਲੇ ਜੰਮਿਆ ਪਿਆ ਹੁੰਦਾ ਇਹ। ਇਹ ਵਿੱਚੋਂ ਤਾਰ ਪੀਣ ਜਾਂ ਪਾਉਣਾ ਤਾਂ ਪਾ ਲਿਓ, ਕਿੰਨਾ ਗਾੜਾ ਕਰੂੰ ਘਰ ਵਧੀਆ ਠੀਕ ਰਹੂਗਾ। ਇਹ ਬੁਰਸ਼ ਨਾਲ ਕਰਨਾ ਬਾਹਲਾ ਔਖਾ ਯਾਰ ਉਹ ਤੇ, ਜੋ ਪ੍ਰੈਸ਼ਰ ਜਿਹਨੇ ਕਰਾਉਣਾ ਫਿਰ ਤਾਂ ਇਹਦਾ ਨਜ਼ਾਰਾ, ਇਹ ਇਹਦੇ ਨਾਲ ਕਰਨਾ ਔਖਾ ਹੈਗਾ, ਕਿਉਂਕਿ ਉਹ ਸੰਨਾ ਜੀ ਨਹੀਂ ਵੱਜਦਾ ਇੱਥੇ, ਜਿੱਲਾ ਜਿਹਾ ਕੰਮ ਹੈ, ਜਿੱਲਾ ਜਿਹਾ ਕੰਮ। ਹਾਂਜੀ ਦੋਸਤੋ, ਇਹ ਇੱਥੋਂ ਲੈ ਕੇ ਤੇ ਇੱਥੋਂ ਤੱਕ ਹੋ ਗਿਆ ਵੀ ਉਹ ਥੱਲੋਂ ਤੱਕ ਆਹ ਮਗਰਾੜ ਜਾ ਤੇ ਆਹ ਇੰਨਾ ਕਰ ਕਿਤੇ ਇੱਥੋਂ ਤੱਕ ਕਰੂੰਗਾ ਮੈਂ ਇਹ ਆਏ ਹਾਫ ਹਾਫ ਆਏ, ਪਹਿਲਾਂ ਆਹ ਕਰਕੇ ਇੰਨਾ ਹਾਫ, ਫਿਰ ਆਹ ਕਰੂੰ, ਫਿਰ ਉਹ ਕਰਕੇ ਆਊਂਗਾ ਹੁਣੇ, ਫਿਰ ਫਿਰ ਆਪਾਂ ਟਰਾਲੀ ਥੋੜ੍ਹੀ ਜਿਹੀ ਥੱਲੇ ਕਰ ਲਾਂਗੇ, ਕਿਉਂਕਿ ਜੇ ਪਹਿਲਾਂ ਕਰ ਲਈ ਫਿਰ ਹੈਂਡਲ ਮਾਰਨਾ ਪਊ, ਫਿਰ ਤਾਂ ਕਰਨੀ ਪਊ ਨਾ, ਕਿੱਥੋਂ ਤੱਕ ਹੱਥ ਜਾਂਦਾ ਉਧਰ ਉਧਰ ਇੰਨੇ ਇੰਨਾ ਆਪਾਂ ਪਹਿਲਾਂ ਕਰ ਦਿੰਦੇ ਹਾਂ। ਇਹ ਥੋੜ੍ਹਾ ਜਿਹਾ ਹਾਰਡ ਹੈ ਕੰਮ, ਟਫ ਹੈ, ਪੂਰਾ ਟਫ ਹੈ ਇਹ। ਇੰਗਲੈਂਡ ਦੇ ਵਿੱਚ ਐਂ ਕਰਨਾ, ਐਂ ਕਰਨਾ, ਐਂ ਕਰਨਾ ਹੈ ਨਾ, ਉਹ ਕਿਤੇ ਜੁੰਡੇ ਟੱਚ ਹੋ ਜਾਂਦੇ ਆ ਨਾ, ਕਿਤੇ ਬਾਹਾਂ, ਕਿਤੇ ਕਿਵੇਂ, ਕਿਤੇ ਛਿੱਟੇ ਪੈਂਦੇ ਆ ਮੂੰਹਾਂ ਬਾਹਾਂ ਤੇ, ਉਹ ਉੱਥੇ ਅੱਖਾਂ ਤੇ ਹੀ ਪੈਣਗੇ। ਊਂ ਤਾਂ ਪ੍ਰੈਸ਼ਰ ਨਾਲ ਵੀ ਹੋ ਜਾਂਦਾ ਖਰਾ, ਪਰ ਉਹ ਪਤਲਾ ਹੁੰਦਾ। ਇਹ ਬੁਰਸ਼ ਨਾਲ ਦੋ ਸਾਲ ਵੱਧ ਕੱਢੂਗਾ।
ਘੱਟੋ ਘੱਟ ਮੈਨੂੰ ਇੱਥੇ ਡੂਢ ਘੰਟਾ ਹੋ ਗਿਆ ਲੱਗੇ ਪਏ ਨੂੰ। ਸਭ ਤੋਂ ਟਫ ਹੈ ਇਹ ਰੰਗ ਕਰਨਾ, ਕਿਉਂਕਿ ਇਹਦੇ ਬੁਰਸ਼ ਐਂ ਮਾਰਨਾ, ਐਂ ਮਾਰਨਾ, ਉਹ ਥੱਲੇ ਮਾਰਨਾ। ਫਿਰ ਮੈਂ ਰਿੰਬਾਂ ਦੇ ਮਾਰ ਕੇ ਆਇਆ, ਦੇਖ ਹਜੇ ਰਹਿੰਦਾ ਤਾਂ ਤੋਂ ਤਾਂ ਰਹਿੰਦਾ, ਉਹ ਥੱਲੇ ਮਾਰ ਕੇ ਆਇਆ। ਆ ਗਾਡਰਾਂ ਦੇ ਮਾਰਨਾ ਹਨਾ, ਉਹੀ ਲੱਗਦਾ ਬਹੁਤ ਟਫ ਹੈ ਇਹ। ਹਜੇ ਉਹ ਪਰਲਾ ਰਹਿੰਦਾ ਦੇਖ ਲਾ, ਤੇ ਤਾਂ ਰਹਿੰਦਾ ਇਹ ਥੱਲੇ ਦਾ, ਪਿੱਛੇ ਦਾ ਪਿਆ ਹੀ ਹੈ। ਚਲੋ ਫਿਰ ਕਰਦੇ ਹਾਂ। ਅੱਗੀ ਦੇ ਕੋਲੇ ਭਾਈ ਕੌਡੀਆਂ ਹੀ ਆ ਨਾ, ਇਹ ਨਰਮਾ ਤੂੰ ਬਾਹਰ ਖਲਿਆਰ ਕੇ ਰੱਖ ਦੂ, ਕਿੱਥੇ ਵੱਡੀਆਂ ਸਾਰੀਆਂ ਚਿੜੀਆਂ ਹੀ ਆਉਂਦੀਆਂ ਨਾ, ਤਾਂ ਸੁੰਡੀ ਖਾ ਜਾਣਗੀਆਂ ਨਾ ਤੁਹਾਡੇ ਫੁੱਟ ਸਹੀ ਕਰ ਦੇਣਗੇ। ਇਹ ਦੇਖ ਕਿਵੇਂ ਗਾਹ ਪਾਇਆ ਇਹਨਾਂ ਨੇ ਕੰਜਰ ਨੇ। ਕੁਛ ਇਸ ਤਰ੍ਹਾਂ ਦੀ ਹੋ ਗਈ ਭਾਈ। ਮੈਨੂੰ ਘੱਟੋ ਘੱਟ ਦੋ ਢਾਈ ਘੰਟੇ ਹੋ ਗਏ ਲੱਗੇ ਪਏ ਨੂੰ ਤੇ ਹਜੇ ਵੀ ਕੰਮ ਬਾਕੀ ਆ। ਦੇਖ ਆ ਪਿਆ ਇੰਨਾ ਕੁ ਆਹ ਰਹਿ ਗਏ, ਬਸ ਆਹ ਦੋ ਰਹਿ ਗਏ ਨਾ ਆਹ ਥਾਂ ਜੀ, ਆ ਦੋ ਰਹਿ ਗਈਆਂ ਚੈਨਰ ਜੇ, ਤੇ ਪਿੱਛੋਂ ਰਹਿ ਗਈ ਸਾਰੀ, ਪਿੱਛੋਂ ਰਹਿ ਗਿਆ ਦੋ ਕੁ ਫੁੱਟ ਥਾਂ, ਤਿੰਨ ਕੁ ਚੈਨਰ ਪਿੱਛੇ ਹੋਣਗੇ। ਤੇ ਆ ਕਰਤੀ ਲਟੋ ਪੀਂਗ ਹੋ ਕੇ ਐਂ ਕਿਹੜਾ ਐਂ ਕਰਨਾ ਨਾ ਪਾਸਿਆਂ ਤੇ, ਉਹ ਬਲੱਡ ਵਧਾਉਂਦਾ ਸੀ। ਤੇ ਮੂੰਹ ਸਿਰ ਕਾਲਾ ਐਂ ਕਰ ਲਿਆ ਕਿ ਮੈਂ ਹੋਲੀ ਖੇਡ ਕੇ ਆਇਆ ਹੁੰਦਾ ਮੈਂ। ਤੇ ਆਹ ਪਿਆ ਹਜੇ ਸੱਚ ਹੋਈ। ਤੇ ਰੰਗ ਮੈਂ ਤਾਂ ਅੱਧਾ ਲੀਟਰ ਹੀ ਲਿਆਉਂਦਾ ਸੀ ਤੇ ਮੈਨੂੰ ਲੱਗਦਾ ਇੱਕ ਲੀਟਰ ਵੀ ਨਹੀਂ ਪੂਰਾ ਆਉਣਾ। ਇਸ ਕਰਕੇ ਲੀਟਰ ਰੰਗ ਤਾਂ ਲਾਜ਼ਮੀ ਚਾਹੀਦਾ, ਕਿਉਂਕਿ ਬੁਰਸ਼ ਨਾਲ ਸੰਘਣਾ ਵੱਜ ਜਾਂਦਾ ਨਾ, ਜੇ ਪਹਾਰੇ ਨਾਲ ਮਾਰਦੇ ਤਾਂ ਜੇ ਬਚ ਜਾਂਦੇ, ਫਿਰ ਇਹਦੀ ਮਨਿਆਦ ਵੀ ਥੋੜ੍ਹੀ ਜਿਹੀ ਜ਼ਿਆਦਾ ਹੋਊਗੀ। ਆ ਤਾਰ ਪੀਣ ਜੇ ਪਾਤੀਆਂ ਦੋ ਬੋਤਲਾਂ ਦਾ ਮੈਂ ਆਹ। ਚੱਲ ਲਾਸਟ ਤੇ ਦਿਖਾਵਾਂਗੇ ਹੁਣ ਤੁਹਾਨੂੰ। ਸੱਚ ਮੂੰਹ ਸਿਰ ਦਿਖਾਵਾਂ। ਹੱਥ ਦਾ ਮੈਂ ਧੋ ਲਏ ਖਾਰਾ, ਕਿਉਂਕਿ ਦੁਪਹਿਰ ਆ ਦੇਖ ਆ ਦੇਖਿਆ ਲੱਗ ਰਿਹਾ ਸੀ ਆ ਬਾਹਾਂ ਬੂਹਾਂ ਤੇ, ਪਿੱਛੋਂ ਸਾਰਾ ਲਿਬੜ ਗਿਆ, ਸਿਰ ਲਿਬੜ ਗਏ ਸਿਰ ਉਤੋਂ, ਪਰ ਇਹਦਾ ਕਾਲਾ ਰੰਗ ਚੱਲ ਜਾਂਦਾ ਨਾ। ਆਇਆ ਛਿੱਟੇ ਛੁੱਟੇ ਕਿੰਨੇ ਪਏ ਦੇਖ। ਸੁਦੇ ਪੰਪ ਕਰਤਾ ਭਾਈ, ਹੁਣ ਕੰਪਲੀਟ ਹੋਇਆ ਇਹ। ਆ ਦੇਖ ਸਾਰੇ ਕਿਤੇ ਕਰਤਾ, ਤੇ ਉਹ ਪਿੱਛੇ ਹਜੇ ਵੀ ਪਿੱਛੇ ਹਜੇ ਵੀ ਰਹਿ ਗਿਆ, ਉਹ ਪਿੱਛੇ ਰਹਿੰਦਾ ਗਾ, ਉਹ ਕਰਦੇ ਆ ਟਰਾਲੀ ਥੱਲੇ ਸਿੱਟ ਕੇ। ਤੇ ਰਿੰਬ ਰਹਿ ਗਏ ਥੋੜ੍ਹੇ ਜਿਹੇ ਅੱਧੇ ਤਾਂ ਤੋਂ, ਪੰਪ ਜੇ ਤੇ ਮਾਰਤਾ ਮੈਂ ਕਿਹਾ, ਤੇ ਹੁਣ ਠੀਕ ਲੱਗਦੀ ਹੈ ਕਾਰ। ਆਹ ਹਾਲ ਹੋ ਗਿਆ ਰੰਗ ਕਰਕੇ, ਕਮਾਲ ਹੋ ਗਿਆ। ਕਈ ਘੰਟੇ ਲੱਗ ਗਏ ਖੈਰ, ਟਾਈਮ ਕੀ ਚਾਰ ਵੱਜ ਗਏ ਹੋਣਗੇ। ਇੱਕ ਲੀਟਰ ਰੰਗ ਸੀਗਾ, ਥੱਲੇ ਥੱਲੇ ਸਾਰਾ ਆ ਗਿਆ। ਤੇ ਆਹ ਬੋਤਲ ਜੀ ਡੂਢ ਖਤਮ ਹੋ ਗਈ ਆ, ਡੂਢ ਲਾ ਲਓ ਸਵਾ ਲਾ ਲਓ, ਚੱਲ ਸਵਾ ਕੁ ਖਤਮ ਹੋ ਗਈ ਇਹ। ਤੇ ਹੁਣ ਭਾਂਡੇ ਢੀਂਡੇ ਜਾਂ ਬੁਰਸ਼ ਜਿਹਾ ਧੋਣਾ ਹੈ। ਆਹ ਦੇਖ, ਤੇ ਸਾਰਿਆਂ ਨੂੰ ਹੈਪੀ ਹੋਲੀ।
ਮੈਂ ਟਰਾਲੀ ਤੋਂ ਕੰਪਾਊਂਡ ਜਿਹਾ ਮਾਰ ਕੇ ਇੱਧਰ ਬਾਹਰ ਆ ਗਿਆ, ਜੀ ਅੱਕ ਗਿਆ ਮਾਰਦੇ ਦਾ ਓਏ, ਕਿਉਂਕਿ ਉਹ ਕਿਹੜੇ ਚੈਨਰ ਹੁੰਦੇ ਆ ਨਾ, ਉਹਦੇ ਵਿੱਚ ਬੁਰਸ਼ ਮਾਰਨਾ, ਉਹ ਇੱਕ ਚੈਨਰ ਤੇ ਕਿੰਨਾ ਟਾਈਮ ਲੱਗ ਜਾਂਦਾ ਹੈਗਾ। ਦੇਖ ਲੈ, ਵਿੱਚੋਂ ਬਾਹਰੋਂ ਫਿਰ ਉਹ ਥੱਲੇ ਟਰਾਲੀ ਦੇ, ਹਨਾ, ਕਾਫੀ ਟਫ ਸੀਗਾ। ਤੇ ਉਹ ਚੱਲ ਕੰਪਲੀਟ ਹੋ ਗਿਆ, ਇੱਕ ਲੀਟਰ ਲੱਗ ਗਿਆ, ਤੁਹਾਨੂੰ ਕਈ ਵਾਰੀ ਦੱਸਤਾ। ਤੇ ਮੈਂ ਤਾਂ ਇੱਧਰ ਉਹ ਦੇਖਣ ਜਾਂਦਾ ਇੱਥੇ ਕਿਹੜੀ ਲਾਸਟ ਕਣਕ ਨੂੰ ਪਾਣੀ ਲਾਇਆ ਸੀਗਾ ਹਨਾ, ਸਰ ਮੈਂ ਦਿਖਾਵਾਂ, ਉਹ ਤੂੰਗਾ ਹੀ ਆਈਆਂ ਬਾਹਰ। ਤੇ ਮੈਂ ਤੁਹਾਨੂੰ ਦਿਖਾਉਣਾ, ਖੜ੍ਹ ਜਾ ਇੱਥੇ। ਉਹ ਕਣਕ ਉੱਗ ਰਹੀ, ਕਣਕ ਸਾਰੀ ਬਹੁਤ ਵਧੀਆ ਉੱਗ ਰਹੀ ਹੈ, ਠੀਕ ਠਾਕ ਉੱਗ ਰਹੀ ਹੈ ਭਾਈ। ਰੌਣ ਵਾਲੀਆਂ ਕਣਕਾਂ ਸੀ ਨਾ, ਉਹ ਥੋੜ੍ਹੀਆਂ ਜਿਹੀਆਂ ਐਤਕੀ ਅੱਗਾ ਪਿੱਛਾ ਕਰਿਆ ਉਹ ਕਣਕਾਂ ਨੇ। ਭਲਾਂ ਦੀ ਤਾਂ ਕਿਸੇ ਨੇ ਗਿੱਲਾ ਵਾਹਣ ਬੀਜਿਆ, ਭਲਾਂ ਦੀ ਕਿਸੇ ਨੇ ਭੁੱਗ ਵਾਲਾ ਬੀਜਿਆ, ਉਹ ਤਾਂ ਹੈ ਹੀ ਥੋੜ੍ਹਾ ਜਿਹਾ, ਪਰ ਸੁੱਕ ਵਾਲਾ ਬੈਸਟ ਆ ਕੰਮ ਯਾਰ। ਉਹ ਡਿੱਗ ਪਏ ਸੀ ਓਏ, ਖੜ੍ਹ ਜਾ ਮੈਂ ਦਿਖਾਵਾਂ। ਆਹ ਦੇਖ ਇਹਨੂੰ ਯਾਰ, ਦਿਨ ਮਤਲਬ ਪੰਜ ਕੁ ਹੋਏ ਹੋਣਗੇ ਪਾਣੀ ਲਾਈ ਨੂੰ ਯਾਰ। ਆਹ ਇੰਨੀ ਇੰਨੀ ਕਣਕ ਆ ਗਈ ਇਹ ਬਾਹਰ, ਵਧੀਆ ਉੱਗਰੀ ਖਰਾ। ਸੁੱਕ ਦਾ ਹੁੰਦਾ ਹੀ ਕੰਮ ਬੈਸਟ ਹੈ ਯਾਰ, ਸਾਨੂੰ ਵਧੀਆ ਲੱਗਦਾ ਹੈਗਾ। ਕੋਈ ਸੰਦ ਨਹੀਂ, ਇੱਕ ਵਾਰੀ ਵੱਟਾਂ ਪਾਓ, ਕਿਵੇਂ ਮਰਜ਼ੀ ਛਿੱਟਾ ਦੇਈ ਜਾਓ ਹਨਾ, ਉੱਚੇ ਨੀਵੇਂ ਵੱਟਾਂ ਤਕੜੀਆਂ ਉੱਤੇ ਪਾ ਕੇ ਬਾਅਦ ਚ ਫੇਰ ਛਿੱਟਾ ਦੇ ਦਿਓ ਤਾਂ ਘੈਂਟ ਹੁੰਦੀ ਹੈ।
ਜੇ ਤੁਸੀਂ।
ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ ਤੁਹਾਡਾ। ਤਾਂ ਇੱਕ ਹੋਰ ਚੀਜ਼, ਅੱਛਾ, ਬਲੌਗ ਦੇ ਐਂਡ 'ਚ ਨਾ ਭਾਈ ਕਿਹੜੇ ਆਪਣੇ ਦੋਸਤ ਕਮੈਂਟ ਕਰਿਆ ਕਰਨਗੇ ਤੇ ਮੈਂ ਉਹਨਾਂ ਦੇ ਨਾਂ ਜ਼ਰੂਰ ਬੋਲਿਆ ਕਰੂੰਗਾ। ਸਭ ਤੋਂ ਪਹਿਲਾਂ ਵਕੀਲ ਸਿੰਘ, ਉਹ ਇੱਥੋਂ ਦੀ ਆਪਣਾ ਦੋਸਤ ਮਿੱਤਰ ਹੈਗਾ, ਉਹ ਕਮੈਂਟ ਕਰਦਾ ਹੁੰਦਾ ਬਹੁਤ ਪਿਆਰੇ ਪਿਆਰੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਬਾਈ ਵਕੀਲ ਸਿੰਘ ਦਾ। ਤੇ ਇੱਕ ਵੀਰ ਆਪਣੇ ਤਾਰੂਆਣੇ ਤੋਂ ਸਿਮਰਨਜੀਤ ਸਿੰਘ, ਉਹਨਾਂ ਦਾ ਵੀ ਸ਼ੁਕਰੀਆ, ਧੰਨਵਾਦ, ਕਮੈਂਟ ਕਰਦਾ ਹੈ। ਇੱਕ ਸੀਰਾ ਸਿੰਘ ਸ਼ੇਰਾ ਵੀਰ, ਉਹਦਾ ਵੀ ਦਿਲੋਂ ਧੰਨਵਾਦ ਹੈ ਭਾਈ। ਤਿੰਨਾਂ ਹੀ ਵੀਰਾਂ ਦਾ ਧੰਨਵਾਦ ਹੈ। ਕਮੈਂਟ ਇਦਾਂ ਹੀ ਕਰਦੇ ਰਿਹਾ ਕਰੋ, ਚੰਗਾ ਲੱਗਦਾ ਹੈ। ਚੱਲ ਕੁਛ ਵੀ ਭੇਜ ਦਿਓਗੇ ਲਿਖ ਕੇ ਵਧੀਆ, ਤਾਂ ਇਦਾਂ ਹੀ ਕਰਦੇ ਰਿਹਾ ਕਰੋ, ਹੌਸਲਾ ਅਫਜ਼ਾਈ ਮਿਲਦੀ ਰਹਿੰਦੀ ਹੈ ਨਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।